ਜਿਲਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਵੱਲੋਂ ਬੇਰੁਜ਼ਗਾਰਾਂ ਨੂੰ ਨੌਕਰੀਆਂ ਪ੍ਰਦਾਨ ਕਰਨ ਲਈ ਕਈ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਹਨ। ਹਰ ਬੁੱਧਵਾਰ ਇਹ ਵਿਭਾਗ ਕਈ ਵੱਡੀਆਂ ਕੰਪਨੀਆਂ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਪ੍ਰਦਾਨ ਕਰਨ ਦੇ ਉਦੇਸ਼ ਨਾਲ ਕੈਂਪਾਂ ਦਾ ਆਯੋਜਨ ਕਰਦਾ ਹੈ। ਇਸ ਮਕਸਦ ਲਈ ਬੁੱਧਵਾਰ ਨੂੰ ਵੀ ਦਫ਼ਤਰ ਵਿੱਚ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਕਈ ਕੰਪਨੀਆਂ ਨੇ ਨੌਜਵਾਨਾਂ ਨੂੰ ਪਲੇਸਮੈਂਟ ਅਧੀਨ ਨੌਕਰੀਆਂ ਪ੍ਰਦਾਨ ਕੀਤੀਆਂ। ਵਿਭਾਗ ਦੇ ਡਿਪਟੀ ਸੀਈਓ ਤੀਰਥਪਾਲ ਸਿੰਘ ਨੇ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਨੌਜਵਾਨ ਇਸ ਵਿਭਾਗ ਨਾਲ ਜੁੜਨ, ਤਾਂ ਜੋ ਉਹਨਾਂ ਨੂੰ ਰੋਜ਼ਗਾਰ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਇਸ ਮੌਕੇ ਰੋਜ਼ਗਾਰ ਅਧਿਕਾਰੀ ਮੁਕੇਸ਼ ਸਰਗਲ ਵੀ ਮੌਜੂਦ ਸਨ।
ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੱਲੋਂ ਹਰੇਕ ਬੁੱਧਵਾਰ ਨੂੰ ਇੱਥੇ ਜੋ ਵੀ ਸਾਡੇ ਕੋਲ ਪ੍ਰਾਰਥੀ ਆਉਂਦੇ ਨੇ ਨੌਕਰੀਆਂ ਦੇ ਲਈ, ਉਹਨਾਂ ਨੂੰ ਨੌਕਰੀਆਂ ਦੇ ਸੰਬੰਧੀ ਫੈਸਿਲਿਟੇਟ ਕਰਨ ਦੇ ਲਈ ਹਰੇਕ ਬੁੱਧਵਾਰ ਨੂੰ ਆਪਾਂ ਇੱਥੇ ਇੱਕ ਪਲੇਸਮੈਂਟ ਕੈਂਪ ਵੀ ਲਗਾਉਂਦੇ ਹਾਂ। ਅਤੇ ਅੱਜ ਜਿਹੜਾ ਆਪਾਂ ਨੇ ਇੱਥੇ ਪਲੇਸਮੈਂਟ ਕੈਂਪ ਲਗਾਇਆ, ਇਹਦੇ ਵਿੱਚ ਸਾਡੇ ਕੋਲ ਤਿੰਨ ਕੰਪਨੀਆਂ ਨੇ ਸਾਡੇ ਕੋਲ ਪਹੁੰਚੀਆਂ ਨੇ, ਜਿਹਦੇ ਵਿੱਚ P N B Met Life insurance company ਆ, ਐਕਸਿਸ ਬੈਂਕ ਆ ਅਤੇ ਇੱਕ ਆਪਣਾ ਸ਼ਕਤੀ ਪਾਵਰ ਸੋਲਿਊਸ਼ਨ ਲਿਮਟਿਡ ਆ। ਇਹਨਾਂ ਤਿੰਨਾਂ ਕੰਪਨੀਆਂ ਨੇ ਪਲੱਸ ਟੂ, ਗ੍ਰੈਜੂਏਟ ਅਤੇ ਟੈਕਨੀਕਲ ਦੇ ਵਿੱਚ ਇਹਨਾਂ ਨੇ ਪਰਸਨ ਨੇ, ਉਹਨਾਂ ਨੂੰ ਉਹ ਪਰਸਨ ਦੀ ਇਹਨਾਂ ਦੇ ਕੰਪਨੀ ਵਿੱਚੋਂ ਲੋੜੀਂਦੇ ਹੈਗੇ ਆ, ਜਿਹਨਾਂ ਦੀ ਅੱਜ ਇੱਥੇ ਇੰਟਰਵਿਊ ਚੱਲ ਰਹੀ ਹੈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਪ੍ਰਾਈਵੇਟ ਸੈਕਟਰ ਜਾਂ ਗੌਰਮੈਂਟ ਸੈਕਟਰ ਨੌਕਰੀਆਂ ਹੈਗੀਆਂ ਨੇ, ਬਸ ਆਪਾਂ ਨੂੰ ਇੱਕ ਸਹੀ ਐਟੀਟਿਊਡ ਦੇ ਨਾਲ ਉਹਨਾਂ ਵੱਲ ਦੇਖਣ ਦੀ ਲੋੜ ਹੈ। ਸਾਡੇ ਕੋਲ ਕਈ ਇੱਥੇ ਬੱਚੇ ਆਉਂਦੇ ਹਨ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹ ਗ੍ਰੈਜੂਏਸ਼ਨ ਕੀਤੀ ਹੋਈ ਹੈ, ਲੇਕਿਨ ਉਹਨੇ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਅਸੀਂ ਨੌਕਰੀ ਲਈ ਅਪਲਾਈ ਕਿੱਥੇ ਕਰਨਾ ਹੈ। ਸੋ ਮੈਂ ਸਾਰੇ ਜਿੰਨੇ ਵੀ ਨੌਜਵਾਨ ਆ, ਉਹਨਾਂ ਨੂੰ ਇੱਕੋ ਚੀਜ਼ ਕਹਿਣਾ ਚਾਹਾਂਗਾ ਕਿ ਸਾਡਾ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਵਿਖੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਅਸੀਂ ਇੱਥੇ ਕਿ ਨੌਜਵਾਨਾਂ ਨੂੰ ਜੋ ਜਿੰਨੀਆਂ ਵੀ ਸਰਕਾਰੀ ਅਤੇ ਜੇ ਜੋ ਵੀ ਪ੍ਰਾਈਵੇਟ ਸੈਕਟਰ ਦੀਆਂ ਜਿੰਨੀਆਂ ਵੀ ਨੌਕਰੀਆਂ ਆਉਂਦੀਆਂ, ਉਹਨਾਂ ਨੂੰ ਜਾਣੂ ਕਰਵਾਉਣ ਦੇ ਲਈ ਇੱਥੇ ਸਾਡੇ ਵੱਖੋ ਵੱਖਰੇ WhatsApp 'ਤੇ ਗਰੁੱਪ ਹੈਗੇ ਨੇ, ਸਾਡੇ ਟੈਲੀਗ੍ਰਾਮ ਦੇ ਗਰੁੱਪ ਹੈਗੇ ਨੇ, ਸਾਡੇ ਸੋਸ਼ਲ ਮੀਡੀਆ 'ਤੇ ਸਾਰੇ ਗਰੁੱਪ ਨੇ, ਜਿੱਥੇ ਅਸੀਂ ਰੈਗੂਲਰ ਟਾਈਮ 'ਤੇ ਉਹ ਪੋਸਟਾਂ ਨੇ ਉੱਥੇ ਅਪਲਾਈ ਕਰਦੇ ਹਾਂ। ਪਰ ਜਿਹੜੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ, ਉਹ ਰੈਗੂਲਰਲੀ ਉਹਨਾਂ ਨੂੰ ਉਹਦੀ ਫੀਡ ਜਾ ਰਹੀ ਹੈ। ਤਾਂ ਜਿੰਨੇ ਵੀ ਨੌਜਵਾਨ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਆਪ ਨੂੰ ਰੁਜ਼ਗਾਰ ਦਫ਼ਤਰ ਨਾਲ ਰਜਿਸਟਰ ਨਹੀਂ ਕੀਤਾ ਹੈ, ਮੈਂ ਉਹਨਾਂ ਨੂੰ ਦੁਬਾਰਾ ਤੋਂ ਬੇਨਤੀ ਕਰਦਾ ਹਾਂ ਕਿ ਇੱਕ ਵਾਰੀ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਅੰਮ੍ਰਿਤਸਰ ਦੇ ਨਾਲ ਜ਼ਰੂਰ ਆ ਕੇ ਸੰਪਰਕ ਕਰਨ, ਆਪਣਾ ਨਾਮ ਦਰਜ ਕਰਵਾਉਣ। ਤੁਸੀਂ ਕੋਈ ਵੀ ਕਿਸੇ ਆਪਣੀ ਸਟਰੀਮ 'ਚ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਤੁਸੀਂ ਉਹਨਾਂ ਦੇ ਓਰੀਜਨਲ ਅਤੇ ਇੱਕ ਇੱਕ ਉਹਨਾਂ ਦੀ ਫੋਟੋ ਕਾਪੀ ਚਾਹੀਦੀ ਹੈ, ਨਾਲ ਤੁਹਾਡੀ ਆਧਾਰ ਕਾਰਡ ਦੀ ਕਾਪੀ ਚਾਹੀਦੀ ਹੈ ਅਤੇ ਜੇ ਕੋਈ ਤੁਸੀਂ ਕਿਸੇ ਕੈਟਾਗਰੀ ਨਾਲ ਸੰਬੰਧਿਤ ਹੋ ਤਾਂ ਉਸ ਕੈਟਾਗਰੀ ਦੇ ਆਪਣਾ ਸਰਟੀਫਿਕੇਟ ਦੀ ਕਾਪੀ ਤੁਸੀਂ ਆ ਕੇ ਸਾਡੇ ਕੋਲ ਨਾਮ ਦਰਜ ਕਰਵਾਓ, ਤਾਂ ਉਹਦੇ ਬੇਸ ਦੇ ਉੱਤੇ ਜੋ ਆਪਣੀਆਂ ਨੌਕਰੀਆਂ ਨੇ ਆਪਾਂ ਉਹਦੇ ਲਈ ਫਿਰ ਉਹਨਾਂ ਦੀ ਅਪਲਾਈ ਕਰਵਾਉਂਦੇ।
ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੱਲੋਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਅਧਿਕਾਰੀ ਨੇ ਆਖਿਆ ਕਿ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਸਤੇ ਹਰ ਬੁੱਧਵਾਰ ਦੀ ਬੁੱਧਵਾਰ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵਿਖੇ ਇੱਕ ਪਲੇਸਮੈਂਟ ਕੈਂਪ ਵੀ ਲਗਾਇਆ ਜਾਂਦਾ ਹੈ। ਉਹਨਾਂ ਨੇ ਆਖਿਆ ਕਿ ਜਿਹੜੇ ਨੌਜਵਾਨ ਨੌਕਰੀਆਂ ਦੀ ਭਾਲ ਵਿੱਚ ਹਨ, ਉਹ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਨਾਲ ਜ਼ਰੂਰ ਸੰਪਰਕ ਕਰਨ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਨਾਲ ਰਕੇਸ਼ ਕੁਮਾਰ।